Ajit WebTV ਸਮੂਹ ਦਰਸ਼ਕਾਂ ਦਾ ਸਵਾਗਤ, ਮੈਂ ਜਤਿੰਦਰ ਗਰਗ। ਅੱਜ ਸ਼ਾਮ ਦੇ ਸਮੇਂ ਜਿਸ ਵਕਤ ਖਜੂਰੀ ਗੇਟ ਦੇ ਕੋਲ ਇੱਕ ਬੂਟਾਂ ਦੀ ਦੁਕਾਨ ਜਿਹੜੀ ਹੈ ਬੰਦ ਹੋਣ ਜਾ ਰਹੀ ਸੀ, ਉਸ ਵਕਤ ਕੁਝ ਨੌਜਵਾਨ ਆਉਂਦੇ ਆ ਤੇ ਇੱਥੇ ਅੰਧਾਧੁੰਦ ਗੋਲੀਆਂ ਚਲਾਈਆਂ ਜਾਂਦੀਆਂ ਹਨ। ਉਹਦਾ ਤੁਹਾਨੂੰ ਦ੍ਰਿਸ਼ ਵੀ ਦੱਸਾਂਗੇ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ, ਪੁਲਿਸ ਨੇ ਆ ਕੇ ਛਾਣਬੀਨ ਕਰ ਰਹੀ ਹੈ। ਲਗਾਤਾਰ ਉਹਨਾਂ ਨੇ ਅੰਧਾਧੁੰਦ ਗੋਲੀਆਂ ਬਰਸਾਈਆਂ ਹੈ। ਦੋ ਤੋਂ ਤਿੰਨ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਪੁਲਿਸ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਖੂਨ ਖਰਾਬਾ ਦੇਖੋ, ਕਿਸ ਤਰ੍ਹਾਂ ਖੂਨ ਨਜ਼ਰ ਆ ਰਿਹਾ ਹੈ, ਖੋਲ ਨਜ਼ਰ ਆ ਰਹੇ ਨੇ। ਖੋਲ ਦੇਖੋ ਲਗਾਤਾਰ ਨਜ਼ਰ ਆ ਰਹੇ ਨੇ। ਲੋਕ ਇੱਥੇ ਦਹਿਸ਼ਤ ਦੇ ਮਾਹੌਲ ਜਿਹੜਾ ਬਣਿਆ ਹੋਇਆ ਹੈ। ਇਸ ਵਕਤ ਸਾਰੀਆਂ ਦੁਕਾਨਾਂ ਜਿਹੜੀਆਂ ਹੈ ਬੰਦ ਹੋ ਚੁੱਕੀਆਂ ਹਨ। ਪੁਲਿਸ ਮੁਲਾਜ਼ਮ ਵੀ ਪਹੁੰਚ ਚੁੱਕੇ ਹੈ। ਪੁਲਿਸ ਮੁਲਾਜ਼ਮ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖੋ ਇਸ ਵਕਤ ਦਾ ਮਾਹੌਲ, ਦੇਖੋ ਇਸ ਵਕਤ ਕੀ ਮਾਹੌਲ ਹੈ ਬਟਾਲੇ ਦਾ। ਸ਼ਾਮ ਦੇ ਸਮੇਂ ਸਕੂਟਰ ਤੇ ਵੀ ਬਲੱਡ ਲੱਗਾ ਦਾ ਹੈ, ਅੰਧਾਧੁੰਦ ਗੋਲੀਆਂ ਦੇ ਖੋਲ ਜਿਹੜੇ ਹੈ ਨਜ਼ਰ ਆ ਰਹੇ ਨੇ। ਹੁਣ ਗੱਲਬਾਤ ਪੁਲਿਸ ਨਾਲ ਵੀ ਕਰਾਂਗੇ। ਲੋਕ ਬੜੇ ਹੈਰਾਨ ਪਰੇਸ਼ਾਨ ਲੋਕ ਨੇ ਉਹਨਾਂ ਨਾਲ। ਹਾਂਜੀ ਸਰ, ਕੀ ਹੋਇਆ ਸਰ?
ਮੈਂ ਤੇ ਖਲੋਤਾ ਆਣ ਕੇ ਉੱਧਰ ਸਾਂਝੀ ਹੋਣੀ।
ਸਰ, ਕਿੰਨੀਆਂ ਕੁ ਗੋਲੀਆਂ ਚੱਲੀਆਂ ਸਰ?
ਮੈਨੂੰ ਪਤਾ ਹੀ ਨਹੀਂ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਮੈਂ ਕਿਹਾ ਜੇ ਮੈਂ ਖੜਾ ਹੀ ਆ, ਮੈਨੂੰ ਅੱਜ ਖਲੋਤਾ ਹੀ ਆਣ ਕੇ ਮੈਂ ਜੀ।
ਤੇ ਜਿਹੜੇ ਜ਼ਖਮੀ ਸਰ, ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ?
ਉਹ ਸਰ, ਮੈਨੂੰ ਪਤਾ ਨਹੀਂ ਜ਼ਖਮੀ ਹੋਇਆ ਕੌਣ ਹੈ ਇੱਥੇ।
ਪੁਲਿਸ ਮੌਕੇ ਤੇ ਪਹੁੰਚ ਚੁੱਕੀ, ਛਾਣਬੀਨ ਕਰ ਰਹੀ ਹੈ। ਸਿਟੀ ਪੁਲਿਸ ਬਟਾਲਾ ਦੀ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚ ਚੁੱਕੀ ਹੈ। ਉਹਨੇ ਥੋੜੀ ਦੇਰ ਬਾਅਦ ਪਤਾ ਚੱਲੇਗਾ ਕਿ ਇੱਥੇ ਅਸਲ ਮਾਜਰਾ ਕੀ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਇੱਥੇ ਅੰਧਾਧੁੰਦ ਫਾਇਰਿੰਗ ਕੀਤੀ ਹੈ ਉਹ ਲੋਕ ਇੱਥੋਂ ਦੌੜ ਚੁੱਕੇ ਨੇ। ਭਾਈ, ਕੀ ਗੱਲ ਹੋਈ ਹੈ ਜੀ?
ਮੈਂ ਕਬ ਸਾਹਿਬ, ਅਸੀਂ ਇੱਥੇ ਖਲੋਤੇ ਸੀ।
ਹਾਂਜੀ ਸਰ। ਅੱਛਾ ਜੀ।
ਪੰਜ ਸੱਤ ਪਰ ਆਈ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ।
ਕੌਣ ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ।
ਅੱਛਾ, ਕਾਹਦੇ ਤੇ ਆਏ ਸੀ?
ਹਾਂਜੀ। ਕੋਈ ਸਕੂਟਰੀ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਅੱਛਾ,
ਇਹ ਪਤਾ 10-12 ਰਾਉਂਡ ਕੱਢੇ ਉਹਨਾਂ ਨੇ।
ਤਾਂ ਇਹ ਗੋਲੀ ਤੁਹਾਡੇ ਉੱਤੇ ਵੀ ਚਲਾਈ ਉਹਨਾਂ ਨੇ?
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਅੱਛਾ, ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪੇਠ ਸੀ, ਸਾਡੀ ਪੇਠ ਸੀ।
ਅੱਛਾ,
ਸਾਡੇ ਜਿਹੜੇ ਮੁੰਡੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੰਜੀਵ ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਮੈਂ, ਇੱਕ ਜਿਸ ਅਸੀਂ ਆ, ਦੋ ਮੁੰਡੇ ਹੋਰ ਨੇ।
ਅੱਛਾ ਅੱਛਾ,
ਹਾਂਜੀ।
ਦੁਕਾਨ ਦੇ ਅੰਦਰ ਵੜ ਕੇ ਗੋਲੀਆਂ ਚਲਾਈਆਂ ਕਿ ਬਾਹਰ ਜੀ?
ਹਾਂਜੀ, ਬਾਹਰ ਬਾਹਰ ਬਾਹਰ।
ਦੁਕਾਨ ਦੇ ਅੰਦਰ ਕਿ ਬਾਹਰ? ਅੱਛਾ, ਤੁਸੀਂ ਕੀ ਕਰਦੇ ਪਏ ਸੀ ਉਦੋਂ?
ਆਪਾਂ ਖਲੋਤੇ ਨਹੀਂ ਸਾਰੇ ਜਾਣੇ।
ਅੱਛਾ।
ਕੀ ਸੀਗਾ?
ਹਾਂਜੀ ਸਰ, ਹੋਇਆ ਸੀ ਗੋਲੀ ਚੱਲੀ ਭਾਜੀ।
ਇਹ ਹੋਇਆ ਕੀ ਸੀਗਾ ਉਧਰ? ਅੱਛਾ, ਕਿੰਨੇ ਚਲਾਈ, ਕਿੰਨੇ ਕੁਛ ਪਤਾ?
ਪਤਾ ਨਹੀਂ ਭਾਜੀ ਕਿੰਨਾਂ ਨੇ ਚਲਾਈ, ਅਸੀਂ ਤੇ ਸਾਡੀ ਪਿੱਠ ਤੇ ਜਿੱਦਾਂ ਤੁਹਾਡੀ ਪਿੱਠ ਹੈ ਨਾ, ਅਸੀਂ ਆਪਸ ਵਿੱਚ ਗੱਲਬਾਤ ਕਰਦੇ ਪਏ ਸੀ, ਪੰਜ ਛੇ ਮੁੰਡੇ ਸੀ ਅਸੀਂ। ਹਾਂਜੀ, ਆਹ ਤਿੰਨ ਚਾਰ ਜਣੇ ਅਸੀਂ।
ਤੇ ਕਿੰਨੇ ਜਣੇ ਘਾਇਲ ਹੋਏ ਨੇ ਹਲੇ?
ਹਾਂਜੀ।
ਕਿੰਨੇ ਜਣੇ? 6-7 ਜਣੇ ਘਾਇਲ ਹੋਏ ਨੇ।
ਇਹਨਾਂ ਦੇ ਖੋਲ ਪਏ 24 ਗਿਣ ਕੇ ਆਏ ਆ।
24 ਖੋਲ?
24 ਖੋਲ।
ਸੋ ਕੋਈ ਇੰਜਰਡ ਵੀ ਹੋਇਆ ਵਾ ਕਿਸੇ ਨੂੰ?
ਹੋਏ ਬੰਦੇ ਹਸਪਤਾਲ ਲੈ ਕੇ ਗਏ ਆ। ਇੱਕ ਦੇ ਪੈਰਾਂ ਅੰਗੂਠੇ ਦੇ ਵਿੱਚ ਹੀ ਗੋਲੀ।
ਸੋ ਜਿਹੜੇ ਗੋਲੀ ਚਲਾ ਗਏ ਨੇ, ਉਹ ਕਿਸੇ ਨੇ ਵੇਖੇ ਕਿੰਨੇ ਜਾਣੇ ਸੀ?
ਉਹਨਾਂ ਨਹੀਂ ਦੇਖੇ, ਦੁਕਾਨਦਾਰਾਂ ਨਹੀਂ, ਬਾਹਰ ਅਸੀਂ ਨਹੀਂ ਹੈਗੇ, ਚਾਰ ਪੰਜ ਜਣੇ ਹੈਗੇ ਸੀ।
ਕਿੱਧਰ ਭੱਜੇ ਆ ਜੀ ਬੰਦੇ ਉਹ?
ਇੱਧਰ ਹੀ ਬੱਚੇ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਮਨ ਜੀ।
ਕੀ ਹੋਇਆ? ਕੀ ਹੋਇਆ?
ਦੋ ਬਾਈਕ ਸਵਾਰ ਆਏ, ਉਹਨਾਂ ਨੇ ਫਾਇਰਿੰਗ ਕੀਤੀ ਸਰ।
ਕਿੰਨੀ?
ਮਤਲਬ ਹੋਏ ਹੋਣੇ ਕੋਈ 10 ਤੋਂ 12 ਰਾਉਂਡ।
ਤੁਸੀਂ ਕਿੱਥੇ ਬੈਠੇ ਹੋ? ਕੀ ਹੋਇਆ?
ਝੰਡਾ ਦਾ ਸ਼ੋਰੂਮ ਨਹੀਂ, ਬੂਟਾਂ ਦਾ ਸ਼ੋਰੂਮ, ਬੂਟਾਂ ਵਾਲਾ ਸ਼ੋਰੂਮ, ਉਹਦੇ ਬਾਹਰ।
ਅੱਛਾ, ਕੀ ਹੋਇਆ ਕੀ?
ਹਾਂਜੀ, ਫਾਇਰਿੰਗ ਹੋਈ ਜੀ।
ਤੁਸੀਂ ਉੱਥੇ ਕੀ ਕਰਦੇ ਪਏ ਸੀ? ਕਿੰਨੇ?
ਵੈਸੇ ਹੀ ਬੈਠੇ।
ਅੱਛਾ।
ਹਾਂਜੀ।
ਕਿੰਨੇ ਲੋਕਾਂ ਦੇ ਗੋਲੀ ਲੱਗੀ?
ਸਰ, ਇਹ ਨਹੀਂ ਪਤਾ ਨਹੀਂ ਸਰ।
ਤੁਹਾਡੇ ਕਿੱਥੇ ਲੱਗੀ?
ਮੇਰੇ ਪੈਰ।
ਕਿੰਨੇ ਰਾਉਂਡ ਫਾਇਰ ਹੋਏ?
ਸਰ, 10 ਤੋਂ 12 ਵਜੇ।